ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਹੁਸ਼ਿਆਰਪੁਰ ਦੇ ਪਿੰਡ ਚੱਗ਼ਰਾਂ ਵਿਖੇ ਪਹਿਲੀ ਵਾਰ ਜਨਮ ਦਿਹਾੜਾ ਸਰਪੰਚ ਅਮਨਦੀਪ ਸਿੰਘ, ਪਿੰਡ ਦੀ ਪੰਚਾਇਤ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਬਹੁਤ ਧੂਮ-ਧਾਮ ਨਾਲ ਮਨਾਇਆ। ਇਸ ਮੌਕੇ ਉਹਨਾਂ ਬੋਲਦਿਆਂ ਕਿਹਾ ਕਿ ਸਾਨੂੰ ਬਾਬਾ ਸਾਹਿਬ ਨੇ ਕੰਮ ਕਰਨ ਤੇ ਆਜ਼ਾਦੀ ਨਾਲ ਬੋਲਣ ਦੇ ਅਧਿਕਾਰ ਲੈ ਕੇ ਦਿੱਤੇ ਹਨ। ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਵਾਲੀਆਂ ਕਿਤਾਬਾਂ ਵੀ ਵੰਡੀਆਂ, ਨੁੱਕੜ ਨਾਟਕ ਦੀਆਂ ਝਾਕੀਆਂ ਵੀ ਪੇਸ਼ ਕੀਤੀਆਂ। ਆਓ ਦੇਖਦੇ ਹਾਂ DOABE DI AWAZ, Hoshiarpur ਤੋਂ ਪੱਤਰਕਾਰ ਹਰਪ੍ਰੀਤ ਬੇਗਮਪੁਰੀ ਦੀ ਵਿਸ਼ੇਸ਼ ਰਿਪੋਰਟ।
ਹੁਣ ਵੀ ਇਹ ਕਠਾਰ ਇੱਕ ਰੈਲੀ ਸੀ ਬਾਬਾ ਸਾਹਿਬ ਦੇ ਸੰਬੰਧ ਵਿੱਚ ਹੀ, ਉੱਥੇ ਜਾ ਕੇ ਆਏ ਆ। ਉਸ ਤੋਂ ਪਹਿਲਾਂ ਆਪਣੇ ਜੋ ਅੰਬੇਡਕਰ ਭਵਨ ਹੈ ਕੈਂਪ ਵਿੱਚ ਵਿਖੇ, ਉੱਥੇ ਬਾਬਾ ਸਾਹਿਬ ਦੇ ਸਟੈਚੂ ਜੋ ਲੱਗੇ ਹੋਏ ਹਨ ਉਹਨਾਂ ਨੂੰ ਫੁੱਲ ਮਾਲਾ ਅਰਪਣ ਕੀਤੀਆਂ। ਪਰ ਜਿਸ ਸਮੇਂ ਅਸੀਂ ਉੱਥੇ ਪਹੁੰਚੇ, ਜੋ ਬਾਬਾ ਸਾਹਿਬ ਦੇ ਸਟੈਚੂ ਦੇ ਉੱਥੇ ਹਾਲਾਤ ਸੀਗੇ, ਦੇਖ ਕੇ ਮਨ ਨੂੰ ਬੜਾ ਦੁੱਖ ਲੱਗਾ ਕਿ ਇੱਕ ਐਸਸੀ ਅਦਾਰਾ ਹੋਣ ਦੇ ਬਾਵਜੂਦ ਵੀ ਉੱਥੇ ਐਸਸੀ ਅਫਸਰ ਲੋਕ ਜੋ ਕੰਮ ਕਰਦੇ ਹਨ, ਲੱਖਾਂ ਰੁਪਈਆ ਸੈਲਰੀ ਲੈਣ ਵਾਲੇ ਉਹ ਅਫਸਰ ਵੀ ਇੱਕ ਬਾਬਾ ਸਾਹਿਬ ਦੇ ਸਟੈਚੂ ਦੀ ਦੇਖਭਾਲ ਨਹੀਂ ਕਰ ਪਾ ਰਹੇ। ਮੋਟੀਆਂ ਮੋਟੀਆਂ ਤਨਖਾਹਾਂ ਤੋਂ ਲੈ ਕੇ ਆਪਣੇ ਤੇ ਉਹ ਸਟੈਚੂ ਦੀ ਦੇਖਭਾਲ, ਉਸ ਨੂੰ ਸ਼ੀਸ਼ਾ ਲਗਾਉਣਾ, ਉਸ ਤੇ ਕੈਮਰੇ ਲਗਵਾਉਣੇ, ਉਸ ਨੂੰ ਜੋ ਮੁੱਖ ਹੈ ਉਸ ਦਾ ਉਲਟੀ ਸਾਈਡ ਹੈ ਸੜਕ ਤੋਂ, ਉਸ ਨੂੰ ਸੜਕ ਵਾਲੀ ਸਾਈਡ ਵੱਲ ਕਰਨਾ ਹੈ ਮੁੱਖ ਨੂੰ।
ਜਦੋਂ ਤੁਰ ਪਿਆ ਸਾਡਾ ਕਾਫਿਲਾ, ਜਦੋਂ ਤੁਰ ਪਿਆ ਸਾਡਾ ਕਾਫਿਲਾ, ਵੇਖੇ ਕੋਈ ਸਾਨੂੰ ਰੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਭੀਮ ਰਾਓ ਤੇਰੀ ਸੋਚ ਤੇ।
ਬਾਬਾ ਸਾਹਿਬ ਬਾਰੇ ਲਿਖਣ ਗਈ ਜਦੋਂ ਮਨ ਦੀ ਕਾਪੀ ਖੋਲਾਂ ਮੈਂ, ਮੇਰੇ ਅਕਸ਼ਰ ਕਿਰਕਿਰ ਜਾਂਦੇ, ਸ਼ਬਦਾਂ ਦਾ ਕੋਸ਼ ਫਰੋਲਾਂ ਮੈਂ। ਕਹਿੰਦੇ ਸਭ ਲੀਡਰ ਬੌਣੇ ਜਾਪਦੇ ਨੇ, ਜਿਹਨੂੰ ਭੀਮ ਦੇ ਪੱਲੇ ਤੋਲਾਂ ਮੈਂ, ਕੋਈ ਉਸ ਵਰਗਾ ਨਹੀਂ ਮਿਲਦਾ। ਜਿਹੜੇ ਭੈਣਾਂ ਹਿੰਦੀ ਪੜ੍ਹ ਲੈਂਦੀਆਂ ਆ ਉਹ ਅੱਗੇ ਆ ਕੇ ਬੁੱਕਸ ਲੈ ਲੈਣ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਬਾਬਾ ਸਾਹਿਬ ਦੇ ਬਾਰੇ ਆ, ਜੀਵਨ ਦੇ ਬਾਰੇ ਆ, ਜੋ ਜੋ ਸਾਡੇ ਲਈ ਕੀਤਾ, ਸੰਘਰਸ਼ ਕੀਤੇ, ਉਹਨਾਂ ਬਾਰੇ ਲਿਖਿਆ ਆ। ਪਰ ਉਹ ਲੈਣ ਉਹੀ ਜਿਹਨਾਂ ਨੇ ਪੜ੍ਹਨੀ ਆ, ਜੇ ਕਿਸੇ ਨੇ ਲਿਆ ਕੇ ਇਹਨੂੰ ਤੇ ਰੱਖਣੀਆਂ ਹੀ ਆ। ਇਹਨੂੰ ਰੱਦੀ ਸਮਝ ਕੇ ਜੇ ਰੱਦੀ ਜੇ ਸਿੱਟਣੀ ਆ ਲਿਆ ਕੇ ਤਾਂ ਫਿਰ ਉਹ ਬੇਸ਼ੱਕ ਦੀ ਨਾ ਲੈਣ, ਪਰ ਜੋ ਭੈਣਾਂ ਪੜ੍ਹ ਸਕਦੀਆਂ ਆ ਉਹ ਇਹ ਬੁੱਕਸ ਜੋ ਹੈਗੀ ਆ ਗਿਆਨ ਕੇ ਪ੍ਰਤੀਕ, ਉਹ ਆ ਕੇ ਇੱਥੋਂ ਮੰਚ ਤੋਂ ਲੈ ਸਕਦੇ ਆ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਜੈ ਭੀਮ, ਜੈ ਭਾਰਤ। ਮੇਰਾ ਨਾਮ ਅਮਨਦੀਪ ਸਿੰਘ, ਸਰਪੰਚ ਚੱਗਰਾਂ ਜੀ।
ਠੀਕ ਹੈ ਜੀ। ਅੱਜ ਜੋ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾਇਆ ਗਿਆ, ਕਿਸ ਤਰ੍ਹਾਂ ਮਨਾਇਆ ਗਿਆ ਜੀ?
ਅੱਜ ਪਿੰਡ ਚੱਗਰਾਂ ਦੇ ਵਿੱਚ ਪਹਿਲੀ ਵਾਰ ਜਿਹੜਾ ਕਿ ਬਾਬਾ ਸਾਹਿਬ ਜੀ ਦਾ 134ਵਾਂ ਜਨਮ ਦਿਨ ਆਪਾਂ ਮਨਾਇਆ ਗਿਆ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ ਹੈ ਤੇ ਸੰਗਤਾਂ ਨੇ ਵੱਧ ਚੜ੍ਹ ਕੇ ਵਿੱਚ ਇਹਦੇ ਵਿੱਚ ਹਿੱਸਾ ਦਿੱਤਾ ਤੇ ਅੱਜ ਸਾਡੇ ਵਿੱਚ ਅਲੱਗ-ਅਲੱਗ ਆਪਣੇ ਸੰਸਥਾ ਵਾਲੇ, ਫੋਰਸਾਂ ਵਾਲੇ ਜਿਹੜੇ ਇਹਨਾਂ ਨੇ ਸਾਡੇ ਵਿੱਚ ਆਣ ਕੇ ਸ਼ਿਰਕਤ ਕੀਤੀ ਆ। ਆਪਾਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਬਾਬਾ ਸਾਹਿਬ ਜੀ ਦਾ ਜਿਹੜਾ ਜਨਮ ਦਿਨ ਆ, ਆਪਾਂ ਬੜੀ ਧੂਮ-ਧਾਮ ਤੇ ਪੂਰੇ ਪੰਚਾਇਤ ਤੇ ਪੂਰੇ ਨਗਰ ਨੇ ਇਹ ਵਧੀਆ ਢੰਗ ਨਾਲ ਮਨਾਇਆ।
ਕਿਹੜੇ ਕਿਹੜੇ ਪ੍ਰੋਗਰਾਮ ਕੀਤੇ ਗਏ ਵਿੱਚ?
ਇਹਦੇ ਵਿੱਚ ਜਿਹੜਾ ਆਪਾਂ ਨਾਟਕ ਵੀ ਕੀਤੇ ਗਏ ਆ, ਇਹਦੇ ਵਿੱਚ ਬੁਲਾਰੇ ਵੀ ਆਏ ਗਏ ਆ, ਅਲੱਗ-ਅਲੱਗ ਬੁਲਾਰੇ ਵੀ ਆਏ ਆ ਤੇ ਇਹਨਾਂ ਵਿੱਚ ਨੁੱਕਰ ਜਿਹੜੇ ਨਾਟਕ ਆ ਉਹ ਵੀ ਕੀਤੇ ਗਏ ਆ। ਬਾਬਾ ਸਾਹਿਬ ਜੀ ਦੀ ਵਿਚਾਰਧਾਰਾ ਬਾਰੇ ਵੀ ਜਾਣੂ ਕਰਾਇਆ ਗਿਆ।
ਇਸ ਪਿੰਡ ਵਿੱਚ ਪਹਿਲੀ ਵਾਰੀ ਮਨਾਇਆ ਜੀ?
ਹਾਂਜੀ, ਇਸ ਪਿੰਡ ਵਿੱਚ ਅਸੀਂ ਪਹਿਲੀ ਵਾਰ ਮਨਾਇਆ ਗਿਆ, ਜੋ ਕਿ ਸਾਡਾ ਸਾਥੀ ਸੁਖਵਿੰਦਰ ਸਿੰਘ ਆ, ਇਹ ਵੀ ਸਾਡੇ ਨਾਲ ਛੋਟਾ ਭਰਾ ਆ। ਇਹਦੀ ਇੱਕ ਮਨ ਦੀ ਇੱਛਾ ਸੀ ਵੀ ਅਸੀਂ ਆਪਣੇ ਪਿੰਡ ਵਿੱਚ ਵੀ ਜਿਹੜਾ ਬਾਬਾ ਸਾਹਿਬ ਦਾ ਜਨਮ ਦਿਨ ਮਨਾਈਏ। ਆਪਾਂ ਇਹਦੇ ਇੱਛਾ ਨੂੰ ਮੁੱਖ ਰੱਖਦੇ ਹੋਏ ਆ ਵੀ ਜਿਹੜਾ ਇਹ ਪਹਿਲਾਂ ਬਾਬਾ ਸਾਹਿਬ ਜੀ ਦਾ ਜਨਮ ਦਿਨ ਵੀ ਇਹ ਆਪਾਂ ਮਨਾਇਆ ਗਿਆ।
ਕਿੰਨੀਆਂ ਕੁ ਸੰਗਤਾਂ ਪਹੁੰਚੀਆਂ ਜੀ ਇੱਥੇ ਜੀ?
ਦੇਖੋ, ਸੰਗਤਾਂ ਦਾ ਤੇ ਤੁਸੀਂ ਦੇਖ ਹੀ ਲਿਆ, ਪਹਿਲਾਂ ਵੀ ਇਕੱਠ ਜਿਹੜਾ ਠਾਠਾ ਮਾਰਦਾ ਸੰਗਤਾਂ ਦਾ ਇਕੱਠ ਸੀਗਾ ਤੇ ਹੁਣ ਲਈ ਵੀ ਸੰਗਤਾਂ ਜਿਹੜੀਆਂ ਹਲੇ ਆਪਣੇ ਲੰਗਰ ਪਾਣੀ ਉੱਧਰ ਚੱਲ ਰਿਹਾ, ਲੰਗਰ ਪਾਣੀ ਵੀ ਛਕ ਰਹੀਆਂ ਆ ਤੇ ਸੰਗਤਾਂ ਵੱਧ ਤੋਂ ਵੱਧ ਜਿਹੜੀਆਂ ਆਪਣੇ ਪਿੰਡ ਦਾ ਜਿਹੜਾ ਨਗਰ ਦੇ ਉਸ ਤੋਂ ਬਾਅਦ ਬਾਹਰਲੇ ਪਿੰਡਾਂ ਤੋਂ ਵੀ ਜਿਹੜੀ ਸੰਗਤਾਂ ਵਿੱਚ ਸਾਡੇ ਵਿੱਚ।
ਠੀਕ ਹੈ ਜੀ। ਨੈਕਸਟ ਟਾਈਮ ਹਰ ਸਾਲ ਇੱਦਾਂ ਹੀ ਮਨਾਉਂਦੇ?
ਹਾਂਜੀ, ਇਹ ਅਗਲੀ ਹਰ ਸਾਲ ਦੀ ਤਰ੍ਹਾਂ ਇਹ ਹੁਣ ਜਿੱਦਾਂ ਆਪਾਂ ਰੈਗੂਲਰ ਇਹਨਾਂ ਨੂੰ ਅੱਗੇ ਤੋਂ ਅੱਗੇ ਮਨਾਵਾਂਗੇ, ਅੱਗੇ ਤੋਂ ਅੱਗੇ ਵਧੀਆ ਇਹਨਾਂ ਨੂੰ ਵਧੀਆ ਢੰਗ ਨਾਲ ਆਪਾਂ ਇਹਨਾਂ ਨੂੰ ਮਨਾਵਾਂਗੇ ਬਾਬਾ ਸਾਹਿਬ ਦੇ ਜਨਮ ਦਿਨ ਨੂੰ।
ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਸ਼ ਵਾਸੀਆਂ ਨੂੰ ਮੈਂ ਇਹ ਦੇ ਸਕਦਾ, ਆਪਣੇ ਸਮਾਜ ਨੂੰ ਇਹ ਦੇ ਰਿਹਾ ਵੀ ਅੱਜ ਬਾਬਾ ਸਾਹਿਬ ਜੀ ਦਾ ਜਿਹੜਾ ਗੁਰਪੁਰਬ ਹੈ, ਬਾਬਾ ਸਾਹਿਬ ਜੀ ਦਾ ਜਨਮ ਦਿਨ ਵਾ, ਅਸੀਂ ਹੋਰਾਂ ਨੂੰ ਤਾਂ ਆਪਾਂ ਦੀਪਮਾਲਾ ਕਰਦੇ ਹਾਂ, ਅੱਜ ਆਪਾਂ ਆਪਣੇ ਘਰਾਂ ਦੇ ਵਿੱਚ ਬਾਬਾ ਸਾਹਿਬ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਆਪਾਂ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰੀਏ।
ਠੀਕ ਹੈ।
ਜੈ ਭੀਮ, ਜੈ ਭਾਰਤ। ਚੱਗਰਾਂ ਵਿੱਚ ਜੋ ਪ੍ਰੋਗਰਾਮ ਹੋਇਆ ਬਹੁਤ ਹੀ ਵਧੀਆ ਹੋਇਆ ਜੀ। ਸੋ ਮੈਂ ਸਮਾਜ ਨੂੰ ਸਿਰਫ ਇੱਕੋ ਗੱਲ ਕਹਿਣੀ ਚਾਹੁੰਦਾ ਹਾਂ ਕਿ ਬਾਬਾ ਸਾਹਿਬ ਜੀ ਨੇ ਸਾਨੂੰ ਬੁੱਧ ਧੰਮ ਦਿੱਤਾ। ਅਸੀਂ ਹਰ ਗੱਲਾਂ ਉਹਨਾਂ ਦੀਆਂ ਮੰਨ ਲਈਆਂ, ਲੇਕਿਨ ਅਸੀਂ ਬੁੱਧ ਧੰਮ 'ਚ ਨਹੀਂ ਗਏ। ਜਿਹੜੇ ਅਸੀਂ ਬਾਬਾ ਸਾਹਿਬ ਦਾ ਇਹ ਸੁਪਨਾ ਪੂਰਾ ਕਰਤਾ, ਫਿਰ ਸਾਡਾ ਬੇਗਮਪੁਰਾ ਰਾਜ ਜਿਹੜਾ ਆ, ਸਤਿਗੁਰ ਰਵਿਦਾਸ ਮਹਾਰਾਜ ਜਿਹੜਾ ਸੁਪਨਾ ਸੀ, ਉਹ ਪੂਰਾ ਜ਼ਰੂਰ ਹੋ ਜਾਊਗਾ। ਸੋ ਮੈਂ ਸਭ ਵੀਰਾਂ ਭੈਣਾਂ ਭਰਾਵਾਂ ਨੂੰ, ਆਪਣੇ ਸਮੂਹ ਪਿੰਡ ਦੇ ਨਿਵਾਸੀਆਂ ਨੂੰ ਮੈਂ ਇਹੀ ਗੱਲ ਕਹਿਣੀ ਚਾਹੁੰਦਾ, ਜੇ ਅਸੀਂ ਬਾਬਾ ਸਾਹਿਬ ਦੀ ਹਰ ਗੱਲ ਤੇ ਚੱਲਦੇ ਹਾਂ ਤਾਂ ਸਾਨੂੰ ਬੁੱਧ ਦੀ ਸ਼ਰਨ ਵਿੱਚ ਜਾਣਾ ਚਾਹੀਦਾ। ਜਿਹੜੇ ਸਤਿਗੁਰ ਰਵਿਦਾਸ ਮਹਾਰਾਜ ਦਾ ਜਿਹੜੀ ਵਿਚਾਰਧਾਰਾ ਸੀ, ਉਹੀ ਬੁੱਧ ਦੀ ਵਿਚਾਰਧਾਰਾ। ਜੈ ਭੀਮ, ਜੈ ਭਾਰਤ,
ਜੈ ਭੀਮ, ਜੈ
ਤੇ ਸਾਡੇ ਮੰਮੀ ਹੁਣੀ, ਸਾਡੇ ਮਾਤਾ ਜੀ, ਇਹਨਾਂ ਦੇ ਦਿਲ ਦੀ ਇੱਛਾ ਸੀ, 4-5 ਸਾਲ ਹੋ ਗਏ। ਮੈਂ ਕਿਹਾ ਤੁਸੀਂ ਥੋੜਾ ਵੇਟ ਕਰੋ, ਕੋਈ ਗੱਲ ਨਹੀਂ, ਅਸੀਂ ਮਨਾਵਾਂਗੇ। ਲੇਕਿਨ ਇਹਨਾਂ ਨੇ ਐਤਕੀ ਮੈਨੂੰ ਵੀ ਬਿਨਾਂ ਦੱਸੇ ਹੀ ਪਹਿਲਾਂ ਤੋਂ ਯਾਨੀ ਪੂਰੀ ਤਿਆਰੀ ਕੀਤੀ ਹੋਈ ਸੀ ਤੇ ਮੈਨੂੰ ਬਾਅਦ 'ਚ ਇਹਨਾਂ ਨੇ ਖੜੇ ਮੌਕੇ ਤੇ ਦੱਸਿਆ ਕਿ ਸਾਰੇ ਪਿੰਡ ਦੇ ਯਾਨੀ ਕਿ ਪੰਚਾਇਤ ਮੈਂਬਰ ਇਹਨਾਂ ਨਾਲ ਸਲਾਹ ਦੇ ਨਾਲ ਘਰ ਘਰ ਜਾ ਕੇ ਇਹਨਾਂ ਨੇ ਸਲਾਹ ਦੇ ਨਾਲ ਪ੍ਰੋਗਰਾਮ ਉਲੀਕਿਆ, ਬਹੁਤ ਹੀ ਵਧੀਆ ਇਕੱਠ ਰਿਹਾ ਤੇ ਮੈਂ ਪੰਚਾਇਤ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਪ੍ਰੋਗਰਾਮ ਉਲੀਕਿਆ। ਸੋ ਸਭ ਸਤਿਕਾਰਯੋਗ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਆ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।